ਠੇਕੇਦਾਰ ਨੇ ਰੁੱਖ ਵੱਢਣ ਲਈ ਬੰਦਾ ਰੱਖ ਲਿਆ। ਆਖਣ ਲੱਗਾ, "ਚੰਗਾ ਕੰਮ ਕਰੇਂਗਾ ਤਾਂ ਪੈਸੇ ਵੀ ਚੰਗੇ ਮਿਲਣਗੇ।" ਨਵੀਂ ਨਕੋਰ ਕੁਲ੍ਹਾੜੀ ਨਾਲ ਪਹਿਲੇ ਦਿਨ ਹੀ ਅਠਾਰਾਂ ਰੁੱਖ ਵੱਢ ਲਿਆਇਆ। ਦੂਜੇ ਦਿਨ ਹੋਰ ਜ਼ੋਰ ਲਾਇਆ, ਪਰ ਸਿਰਫ਼ ਪੰਦਰਾਂ ਹੀ ਵੱਢੇ ਗਏ। ਤੀਜੇ ਦਿਨ ਤੜਕੇ ਉੱਠ ਲੱਗ ਗਿਆ। ਸ਼ਾਮ ਤੱਕ ਵੱਢੇ ਰੁੱਖਾਂ ਦੀ ਗਿਣਤੀ ਦਸ ਤੋਂ ਵੀ ਨਾ ਟੱਪ ਸਕੀ। ਚੌਥੇ ਦਿਨ ਮਾਲਕ ਕੋਲ ਪੇਸ਼ ਹੋ ਗਿਆ। ਆਖਣ ਲੱਗਾ, "ਸਮਝ ਨਹੀਂ ਆਉਂਦੀ, ਮਿਹਨਤ ਦਿਨੋਂ-ਦਿਨ ਵਧੀ ਜਾਂਦੀ, ਪਰ ਨਤੀਜਾ ਦਿਨੋਂ-ਦਿਨ ਸਿਫ਼ਰ।" ਠੇਕੇਦਾਰ ਹੱਸਿਆ, ਪੁੱਛਣ ਲੱਗਾ, "ਤਿੰਨ ਦਿਨ ਹੋ ਗਏ ਤੈਨੂੰ ਰੁੱਖ ਵੱਢਦਿਆਂ, ਕੁਲ੍ਹਾੜੀ ਕਿੰਨੀ ਵਾਰ ਤੇਜ਼ ਕੀਤੀ?" ਕਹਿੰਦਾ, "ਇੱਕ ਵਾਰ ਵੀ ਨਹੀਂ। ਰੁੱਖ ਵੱਢਣ ਦਾ ਐਸਾ ਜਨੂੰਨ ਕਿ ਇੱਧਰ ਖ਼ਿਆਲ ਹੀ ਨਹੀਂ ਗਿਆ ਕਿ ਕੁਲ੍ਹਾੜੀ ਤਿੱਖੀ ਕਰਨੀ ਵੀ ਜ਼ਰੂਰੀ ਹੁੰਦੀ ਆ।" ਠੇਕੇਦਾਰ ਆਖਣ ਲੱਗਾ, "ਇਹ ਕੰਮ ਸਭ ਤੋਂ ਜ਼ਰੂਰੀ, ਵਰਨਾ ਇੱਕ ਦਿਨ ਖ਼ੁਦ ਵੀ ਸਿਫ਼ਰ ਹੋ ਜਾਵੇਂਗਾ।" ਇਸ ਜਹਾਨ ਵਿੱਚ ਬੰਦਾ ਵੀ ਅਕਸਰ ਹੀ ਉੱਪਰ ਵਾਲੇ ਨੂੰ ਉਲਾਂਭੇ ਹੀ ਦਿੰਦਾ ਰਹਿੰਦਾ, "ਹੇ ਰੱਬਾ, ਇੰਨਾ ਕੰਮ ਕਰਦਾਂ, ਇੰਨੇ ਪਾਪੜ ਵੇਲਦਾਂ, ਤਾਂ ਵੀ ਬਰਕਤ ਨਹੀਂ ਪੈਂਦੀ। ਵਿਹੜੇ ਵਿੱਚੋਂ ਖੁਸ਼ੀਆਂ ਖੇੜੇ, ਸੁੱਖ ਸਕੂਨ ਖੰਭ ਲਾ ਕੇ ਉੱਡ ਗਿਆ, ਦੁੱਖਾਂ ਨੇ ਘੇਰਾ ਪਾ ਲਿਆ, ਔਲਾਦ ਕੁਰਾਹੇ ਪੈ ਗਈ, ਮਨ ਵੀ ਹਮੇਸ਼ਾ ਸਾੜੇ ਤੇ ਈਰਖਾ ਵਾਲੀ ਭੱਠੀ ਵਿੱਚ ਸੜਦਾ ਰਹਿੰਦਾ। ਹੁਣ ਤੂੰ ਹੀ ਦੱਸ, ਮੈਂ ਕਰਾਂ ਤੇ ਕੀ ਕਰਾਂ?" ਉੱਪਰੋਂ ਆਵਾਜ਼ ਆਉਂਦੀ, "ਆਪਣੀ ਕੁਲ੍ਹਾੜੀ ਤਿੱਖੀ ਕਰ।" ਬੰਦਾ ਆਖਦਾ, "ਉਹ ਕਿੱਦਾਂ?" ਫੇਰ ਆਵਾਜ਼ ਆਉਂਦੀ, "ਇੰਨੀ ਦੌੜ-ਭੱਜ ਵਿੱਚੋਂ ਬੰਦਗੀ ਤੇ ਪਰਿਵਾਰ ਵਾਸਤੇ ਸਮਾਂ ਕੱਢ। ਉਹਨਾਂ ਨਾਲ ਨਿੱਕੀਆਂ-ਨਿੱਕੀਆਂ ਖੁਸ਼ੀਆਂ ਸਾਂਝੀਆਂ ਕਰ। ਬੱਚਿਆਂ ਨਾਲ ਬੱਚਾ ਤੇ ਬਜ਼ੁਰਗਾਂ ਨਾਲ ਬਜ਼ੁਰਗ ਬਣ ਕੇ ਵੇਖ। ਹੱਕ-ਸੱਚ ਦੀ ਕਿਰਤ ਵਿੱਚੋਂ ਦਸਵੰਧ ਕੱਢ, ਕੁਲ੍ਹਾੜੀ ਆਪਣੇ ਆਪ ਹੀ ਤਿੱਖੀ ਹੋ ਜਾਵੇਗੀ।" ਵਾਹੋ-ਦਾਹੀ ਨੱਸੀ ਜਾ ਰਿਹਾ ਇਨਸਾਨ ਵਾਕਿਆ ਹੀ ਕੁਲ੍ਹਾੜੀ ਤਿੱਖੀ ਕਰਨੀ ਭੁੱਲ ਗਿਆ, ਤਾਂ ਹੀ ਦਿਨੋਂ-ਦਿਨ ਸਿਫ਼ਰ ਹੋਈ ਜਾ ਰਿਹਾ। ਹਰਪ੍ਰੀਤ ਸਿੰਘ ਜਵੰਦਾ। ਸੋ ਦੋਸਤੋ, ਜੇਕਰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।